ਸਿੱਖਾਂ ਦੀਆਂ ਕੁੜੀਆਂ ਹੁਣ ਖਤਰੇ ਦੇ ਵਿੱਚ ਆ। ਜੀ ਹਾਂਜੀ, ਲਗਾਤਾਰ ਇਹ ਵੀਡੀਓਜ਼ ਆ ਰਹੀਆਂ। ਹੁਣ ਕੱਲ ਪਰਸੋਂ ਦੀ UK ਤੋਂ ਇਹ ਵੀਡੀਓਜ਼ ਲਗਾਤਾਰ ਛਾਈ ਹੋਈ ਆ ਸੋਸ਼ਲ ਮੀਡੀਆ ਦੇ ਉੱਤੇ ਕਿ ਕਿਸ ਤਰ੍ਹਾਂ 200 300 ਸਿੱਖਾਂ ਨੇ ਇਕੱਠੇ ਹੋ ਕੇ ਇੱਕ ਸਿੱਖ ਕੁੜੀ ਨੂੰ ਬਚਾਇਆ। ਜੀ ਹਾਂਜੀ, ਕਿਸ ਤੋਂ ਬਚਾਇਆ, ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਤੋਂ ਪਹਿਲਾਂ ਤਾਂ ਮੈਂ ਇਹ ਗੱਲ ਤੁਹਾਨੂੰ ਸਪਸ਼ਟ ਕਰ ਦਵਾਂ ਕਿ ਇਹ ਸਾਰੇ ਹੀ ਮੁਸਲਮਾਨਾਂ ਦੇ ਲਈ ਨਹੀਂ ਆ। ਇਹ ਸਿਰਫ ਔਰ ਸਿਰਫ Grooming Gang ਆ ਜਿਹੜੀ ਬੱਚਿਆਂ ਨੂੰ ਅਗਵਾ ਕਰਦੀ ਆ, ਜਿਹੜੇ ਟੀਨੇਜਰ ਹੁੰਦੇ ਆ, ਜਿਹੜੇ ਬੱਚੇ ਘੱਟ ਉਮਰ ਦੇ ਹੁੰਦੇ ਆ। ਇਹ 12 ਸਾਲ ਤੋਂ ਲੈ ਕੇ 16 ਸਾਲ ਦੇ, 18 ਸਾਲ ਦੀਆਂ ਕੁੜੀਆਂ ਨੂੰ, ਖਾਸ ਕਰਕੇ ਸਿੱਖਾਂ ਦੀਆਂ ਕੁੜੀਆਂ ਨੂੰ ਟਾਰਗੇਟ ਕੀਤਾ ਜਾਂਦਾ। ਸੋ ਉਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਸੋ ਬਾਕੀ ਜਿਹੜੇ ਮੁਸਲਮਾਨ ਆ, ਉਹ ਆਪਣੇ ਤੇ ਇਹ ਗੱਲ ਨੂੰ ਨਾ ਲਾਉਣ। ਇਹ ਨਿਊਜ਼ ਸਿਰਫ ਸਿਰਫ ਸਿੱਖਾਂ ਦੇ ਲਈ ਆ, ਅਵੇਅਰਨੈਸ ਦੇ ਲਈ ਆ, ਜੋ ਆ ਰਹੀ ਆ Grooming Gang ਨੂੰ ਲੈ ਕੇ। ਜੀ ਹਾਂਜੀ, ਇਹ ਇੱਕ ਗੈਂਗ ਐਦਾਂ ਦੀ ਆ, ਇਹ ਹੁਣ ਬਹੁਤ ਹੀ ਫਿਰ ਤੋਂ ਸਰਗਰਮ ਹੋ ਗਈ ਆ। ਪਹਿਲਾਂ ਇਹਨੂੰ ਥੋੜੀ ਠੱਲ ਪਾਈ ਸੀਗੀ, ਪਰ ਫਿਰ ਤੋਂ ਇਹ ਸਰਗਰਮ ਹੋ ਗਈ ਆ। ਇਹਨਾਂ ਦਾ ਮੇਨ ਟਾਰਗੇਟ ਹੁੰਦਾ ਸਿੱਖਾਂ ਦੀਆਂ ਕੁੜੀਆਂ ਨੂੰ। ਇਹਨਾਂ ਦੀਆਂ ਸੰਸਥਾਵਾਂ ਬਣੀਆਂ ਜਿਹੜੀਆਂ ਇਹਨਾਂ ਨੂੰ ਫੰਡਿੰਗ ਕਰਦੀਆਂ ਕਿ ਤੁਸੀਂ ਸਿੱਖਾਂ ਦੀਆਂ ਕੁੜੀਆਂ ਨੂੰ ਫਸਾਉਣਾ, ਵਰਗਲਾ ਕੇ ਉਹਨਾਂ ਦਾ ਯਕੀਨ ਜਿੱਤਣਾ, ਔਰ ਇਹ ਉਹ ਕੁੜੀਆਂ ਨੂੰ ਇਹ ਸ਼ੋਅ ਕਰਦੇ ਆ ਕਿ ਅਸੀਂ ਵੀ ਸਿੱਖਾਂ ਦੇ ਬੱਚੇ ਆ, ਅਸੀਂ ਵੀ ਇੰਡੀਅਨ ਆ, ਅਸੀਂ ਵੀ ਪੰਜਾਬੀ ਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਲੈਂਗੁਏਜ ਸੇਮ ਹੀ ਹੁੰਦੀ ਆ ਪਾਕਿਸਤਾਨੀ ਪੰਜਾਬੀਆਂ ਦੀ ਔਰ ਇੰਡੀਅਨ ਪੰਜਾਬੀਆਂ ਦੀ। ਸੋ ਉਹਦੇ ਚੱਕਰਾਂ 'ਚ ਉਹਨੂੰ ਫਸਾਉਂਦੇ ਆ। ਜਿਹੜੀ ਇਹ ਗਰੂਮਿੰਗ ਗੈਂਗਾਂ ਦੀਆਂ ਸੰਸਥਾਵਾਂ, ਪ੍ਰਧਾਨ, ਮੈਂਬਰ ਆ, ਉਹ ਬੰਦਿਆਂ ਨੂੰ ਪੈਸਾ ਪ੍ਰੋਵਾਈਡ ਕਰਦੇ ਆ ਕਿ ਤੁਸੀਂ ਪੈਸਾ ਦੱਸੋ, ਤੁਹਾਨੂੰ ਮਹਿੰਗੀ ਗੱਡੀ ਦੇ ਲਈ ਤੁਹਾਨੂੰ ਰੈਂਟ ਤੇ ਗੱਡੀਆਂ ਦਿੱਤੀਆਂ ਜਾਂਦੀਆਂ, ਤੁਹਾਨੂੰ ਪੈਸਾ ਦਿੱਤਾ ਜਾਂਦਾ ਕਿ ਕੁੜੀ ਨੂੰ ਫਸਾਓ ਜਿੱਦਾਂ ਮਰਜ਼ੀ। ਤੇ ਉਹਦੇ ਵਿੱਚ ਹੁਣ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਆ ਮਾਪਿਆਂ ਦੀ। ਜੀ ਮਾਪਿਆਂ ਨੂੰ ਹੁਣ ਪੈਸੇ ਦੇ ਪਿੱਛੇ ਇੰਨਾ ਨਹੀਂ ਭੱਜਣਾ ਚਾਹੀਦਾ, ਕਿਉਂਕਿ ਅਕਸਰ ਹੀ ਮਾਂ-ਬਾਪ ਆਪਣੀ ਔਲਾਦ ਦੇ ਲਈ ਕਮਾਉਂਦਾ ਕਿ ਮੇਰੀ ਔਲਾਦ ਸੁੱਖ ਦੇ ਵਿੱਚ ਰਵੇ, ਮੈਂ ਆਪਣੀ ਔਲਾਦ ਨੂੰ ਵਧੀਆ ਫਿਊਚਰ ਦੇ ਸਕਾਂ। ਪਰ ਤੁਸੀਂ ਕਮਾਉਣ ਦੇ ਵਿੱਚ ਇੰਨਾ ਕੁ ਜ਼ਿਆਦਾ ਵਿਅਸਤ ਹੋ ਜਾਓਗੇ ਕਿ ਤੁਹਾਡੀ ਔਲਾਦ ਹੀ ਨਹੀਂ ਬਚੇਗੀ, ਫਿਰ ਤੁਸੀਂ ਕੀ ਕਰੋਗੇ? ਸੋ ਇਹ ਵੀਡੀਓ ਬਣਾਉਣ ਦਾ ਮਕਸਦ ਹੀ ਇਹੀ ਆ ਕਿ ਜਿੰਨੀਆਂ ਵੀ ਸਿੱਖ ਫੈਮਲੀਆਂ, ਮੋਸਟਲੀ ਉਹ ਲੋਕ ਆ ਜਿਹੜੇ ਇੱਧਰੋਂ ਉੱਧਰੋਂ ਮੂਵ ਹੋਏ, ਉਹਨਾਂ ਨੂੰ ਨਹੀਂ ਪਤਾ ਕੁਝ ਵੀ ਇਸ ਕਲਚਰ ਦੇ ਬਾਰੇ, ਔਰ ਉਹ ਡਬਲ ਸ਼ਿਫਟਾਂ ਦੇ ਵਿੱਚ ਇੰਨੇ ਕੁ ਜ਼ਿਆਦਾ ਬਿਜ਼ੀ ਹੋ ਗਏ ਕਿ ਆਪਣੇ ਬੱਚਿਆਂ ਦਾ ਧਿਆਨ ਹੀ ਨਹੀਂ ਦੇ ਪਾ ਰਹੇ। ਨਾ ਉਹਨਾਂ ਨਾਲ ਗੈਦਰਿੰਗ ਕਰਦੇ ਆ, ਨਾ ਉਹਨਾਂ ਨੂੰ ਕਿਤੇ ਬੈਠਦੇ ਆ, ਨਾ ਘੁਮਾਉਂਦੇ ਆ। ਬਸ ਕੰਮ ਕੰਮ, ਪੈਸਾ ਪੈਸਾ ਦੇ ਪਿੱਛੇ ਉਹ ਆਪਣੇ ਬੱਚਿਆਂ ਨੂੰ ਖੋ ਰਹੇ ਆ। ਜੀ ਹਾਂਜੀ, ਇਹ ਜਿਹੜੇ Grooming Gang ਆ, ਇਹ ਕੀ ਕਰਦੀ ਆ? ਇਹ ਟਾਰਗੇਟ ਕਰਦੀ ਆ ਸਿੱਖਾਂ ਦੇ ਬੱਚਿਆਂ ਨੂੰ। ਸਕੂਲਾਂ ਦੇ ਬਾਹਰ ਉਹਨਾਂ ਦਾ ਟਾਈਮ ਚੁੱਕਦੀ ਆ, ਰੇਕੀ ਕਰਦੀ ਆ ਉਹਨਾਂ ਦੀ ਕਿ ਇਹ ਬੱਚਿਆਂ ਦਾ ਕੀ ਆ, ਸੋਸ਼ਲ ਮੀਡੀਆ ਅਕਾਊਂਟ ਲੱਭਦੀ ਆ ਤੇ ਉਹਨਾਂ ਦੇ ਨਾਲ ਝੂਠ ਮੂਠ ਦੇ ਪਿਆਰ ਦੇ ਵਾਅਦੇ ਪਾ ਕੇ, ਝੂਠ ਬੋਲ ਕੇ, ਪੂਰਾ ਪੈਸੇ ਦੀ ਲਾਲਚ ਦੇ ਕੇ, ਘੁਮਾਉਣਾ ਫਿਰਾਉਣਾ, ਸਾਰਾ ਕੁਝ ਕਰਕੇ ਉਹਨਾਂ ਨੂੰ ਪੱਟਿਆ ਜਾਂਦਾ। ਤੇ ਉਹ ਜਿਹੜੀ ਉਮਰ ਹੁੰਦੀ ਆ, ਉਹ ਬਿਲਕੁਲ ਵੀ ਸੋਚਣ ਸਮਝਣ ਦੇ ਕਾਬਲ ਨਹੀਂ ਹੁੰਦੀ ਉਮਰ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੇ ਉਸ ਟਾਈਮ ਦੇ ਉੱਪਰ ਹੀ ਬੱਚਿਆਂ ਦੇ ਮਾਪੇ ਦੀ ਜ਼ਿੰਮੇਵਾਰੀ ਸਭ ਤੋਂ ਜ਼ਿਆਦਾ ਹੁੰਦੀ ਆ, ਕਿਉਂਕਿ ਉਹ ਇਸ ਤਰ੍ਹਾਂ ਦਾ ਇੱਕ ਮੋੜ ਹੁੰਦਾ ਕਿ ਜਦੋਂ ਬੱਚਾ ਕਿਸੇ ਵੀ ਸਟੇਜ ਦੇ ਵਿੱਚ, ਕਿਸੇ ਵੀ ਤਰੀਕੇ, ਕਿਸੇ ਵੀ ਰਾਹ ਤੇ ਤੁਰ ਸਕਦਾ। ਸੋ ਉੱਥੇ ਬੱਚਿਆਂ ਦਾ ਬਹੁਤ ਧਿਆਨ ਰੱਖਣਾ ਜ਼ਰੂਰੀ ਆ। ਸੋ ਐਸੇ ਦੇ ਚੱਲਦੇ ਹੁਣ ਇਹ Grooming Gang ਇਸੇ ਤਰ੍ਹਾਂ ਕਰਦੀ ਆ। ਸੋ ਇੱਕ ਆ ਜਿਹੜੀ ਵੀਡੀਓ ਆ ਰਹੀ ਆ, ਇਹ ਬੱਚੇ ਨੂੰ 16 ਸਾਲ ਦੀ ਕੁੜੀ ਸੀਗੀ, ਜਿਹਨੂੰ ਇੱਕ ਘਰ ਦੇ ਵਿੱਚੋਂ 5-6 ਦਿਨਾਂ ਬਾਅਦ ਛੁਡਵਾਇਆ ਗਿਆ। ਮੱਥੇ ਪ੍ਰੋਟੈਸਟ ਕੀਤਾ ਗਿਆ ਸਿੱਖਾਂ ਦਾ, 200-300 ਬੰਦਿਆਂ ਦਾ ਇਕੱਠ ਹੋ ਗਿਆ, ਜਿਹਦੀ ਵਜ੍ਹਾ ਤੋਂ ਉੱਥੇ ਪੁਲਿਸ ਆਈ, ਫਿਰ ਉਸ ਕੁੜੀ ਨੂੰ ਘਰ ਤੋਂ ਬਾਹਰ ਕੱਢਿਆ ਗਿਆ। ਦੱਸਿਆ ਜਾ ਰਿਹਾ ਕਿ ਇਸ ਕੁੜੀ ਨਾਲ ਜਬਰ ਜਨਾਹ ਵੀ ਹੋਇਆ, 5-6 ਦਿਨ ਲਗਾਤਾਰ ਹੁੰਦਾ ਰਿਹਾ, ਪਰ ਇਹਦੇ ਬਾਰੇ ਹਜੇ ਤੱਕ ਪੂਰੀ ਪੁਸ਼ਟੀ ਨਹੀਂ ਹੋਈ। ਪਰ ਤੁਸੀਂ ਆਪ ਸਮਝਦਾਰ ਆ, ਜਿਹੜੀ ਇੱਕ ਕੁੜੀ ਨੂੰ ਇੰਨੇ ਦਿਨ ਘਰ ਰੱਖਿਆ ਜਾਏਗਾ, ਉਹਦੇ ਨਾਲ ਕੀ ਹੋਏਗਾ। ਸੋ ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਆ, ਤੁਸੀਂ ਆਪਣੇ ਬੱਚਿਆਂ ਦੀ ਪਰਵਰਿਸ਼ ਕਿੱਦਾਂ ਕਰਨੀ ਆ, ਤੁਸੀਂ ਆਪਣੇ ਬੱਚਿਆਂ ਦੀ ਕੇਅਰ ਕਿੱਦਾਂ ਕਰਨੀ ਆ, ਤੁਸੀਂ ਆਪਣੇ ਬੱਚਿਆਂ ਨੂੰ ਸੋਸ਼ਲ ਮੀਡੀਆ ਤੋਂ ਦੂਰ ਜਾਂ ਉਹਨਾਂ ਦੀ ਸੋਸ਼ਲ ਮੀਡੀਆ ਦੇ ਉੱਪਰ ਅੱਖ ਕਿੱਦਾਂ ਰੱਖਣੀ ਆ, ਤੁਸੀਂ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਵੱਡੇ ਕਰਨਾ, ਕਿਸ ਤਰ੍ਹਾਂ ਦੀ ਪਰਵਰਿਸ਼ ਦੇਣੀ ਆ, ਕਿੰਨਾ ਟਾਈਮ ਦੇਣਾ। ਪੈਸਾ ਹੀ ਸਭ ਕੁਝ ਨਹੀਂ ਹੁੰਦਾ। ਇਹ ਗੱਲ ਮੰਨਦੇ ਆ ਕਿ ਪੈਸਾ ਅੱਜ ਦੀ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਉਹ ਹਥਿਆਰ ਆ ਜਿਹਦੇ ਨਾਲ ਆਪਾਂ ਆਪਣੀ ਮਨਮਰਜ਼ੀ ਕਰ ਸਕਦੇ ਆ, ਪਰ ਆਪਾਂ ਪੈਸਾ ਕਰਨਾ ਕੀ ਹੁੰਦਾ? ਵਧੀਆ ਫਿਊਚਰ ਦੇ ਲਈ, ਬੱਚਿਆਂ ਦੇ ਵਧੀਆ ਫਿਊਚਰ ਦੇ ਲਈ। ਪਰ ਜਦੋਂ ਬੱਚੇ ਹੀ ਨਹੀਂ ਰਹੇ, ਫਿਰ ਕੀ ਹੋਏਗਾ? ਪਰ ਉਹ ਕੁੜੀਆਂ ਨੂੰ ਵੀ ਮੈਂ ਦੱਸ ਦਵਾਂ, ਅਗਰ ਉਹ ਵੀਡੀਓ ਦੇਖਦੀਆਂ, ਇਹ ਕੇਸਾਂ ਦੇ ਵਿੱਚ ਕੀ ਹੁੰਦਾ ਕਿ ਉਹ Grooming Gang ਦੇ ਮੈਂਬਰ ਜਿਹੜੇ ਕੁਛ ਤੁਹਾਨੂੰ ਫਸਾਉਂਦੇ ਆ, ਤੁਹਾਡੇ ਨਾਲ ਝੂਠੇ ਵਿਆਹ ਕਰਦੇ ਆ, ਬੱਚੇ ਕਰਦੇ ਆ, ਉਸ ਤੋਂ ਬਾਅਦ ਤੁਹਾਨੂੰ ਲਾਚਾਰ ਛੱਡ ਦਿੱਤਾ ਜਾਂਦਾ। ਸਿਰਫ ਔਰ ਸਿਰਫ ਉਹ ਬੱਚਿਆਂ ਨੂੰ ਹੀ ਅਪਣਾਉਂਦੇ ਆ ਔਰ ਤੁਹਾਨੂੰ ਇਸਤੇਮਾਲ ਕਰਦੇ ਆ। ਤੁਹਾਨੂੰ ਸਮਝਣਾ ਪਵੇਗਾ। ਤੇ ਬਾਕੀ I hope ਇਸ ਚੀਜ਼ ਨੂੰ ਸੀਰੀਅਸ ਲਿਆ ਜਾਵੇ ਔਰ ਜਿੰਨੀਆਂ ਵੀ ਉੱਥੇ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ, ਸੰਸਥਾਵਾਂ, ਉਹਨਾਂ ਨੂੰ ਇਸ ਮੁੱਦੇ ਨੂੰ ਗੰਭੀਰ ਪਹਿਲ ਦੇ ਆਧਾਰ ਤੇ ਸਮਝਾਉਣਾ ਚਾਹੀਦਾ। ਬੱਚਿਆਂ ਨੂੰ ਗਿਆਨ ਪ੍ਰਾਪਤੀ ਬਹੁਤ ਜ਼ਰੂਰੀ ਆ ਤਾਂ ਕਿ ਉਹ ਗਲਤ ਰਸਤੇ ਦੇ ਵਿੱਚ ਨਾ ਜਾਵੇ। ਉਹਨਾਂ ਨੂੰ ਪਰਖ ਹੋਣੀ ਚਾਹੀਦੀ ਆ ਆਪਣੇ ਧਰਮ ਦੇ, ਆਪਣੇ ਪਰਿਵਾਰ ਦੇ, ਆਪਣੇ ਸਿੱਖਾਂ ਭਾਈਚਾਰੇ ਦੇ ਵਿੱਚ ਕੀ ਕੁਝ ਹੁੰਦਾ, ਕੀ ਨਹੀਂ ਹੁੰਦਾ। ਇਹ ਹੁਣ ਸਭ ਤੋਂ ਵੱਡਾ ਟਾਰਗੇਟ ਔਰ ਇਹ ਸਭ ਤੋਂ ਵੱਡੀ ਜ਼ਿੰਮੇਵਾਰੀ ਹੁਣ ਗੁਰਦੁਆਰੇ ਪ੍ਰਧਾਨਾਂ ਦੀ ਤੇ ਕਮੇਟੀਆਂ ਦੀ ਹੋਏਗੀ। ਬਾਕੀ ਜੋ ਵੀ ਹੋਏਗਾ, ਅਗਲੀ ਅਪਡੇਟ ਆਪਾਂ ਤੁਹਾਡੇ ਨਾਲ ਜਲਦੀ ਹੀ ਸ਼ੇਅਰ ਕਰਾਂਗੇ। ਹੁਣ ਤੁਹਾਡੀ ਜ਼ਿੰਮੇਵਾਰੀਆਂ ਜ਼ਿਆਦਾ ਵੱਧ ਗਈਆਂ। ਇਹਦੇ ਬਾਰੇ ਤੁਸੀਂ ਕੁਝ ਵੀ ਕਹਿਣਾ ਹੋਇਆ, ਕਮੈਂਟ ਕਰਕੇ ਜਰੂਰ ਦੱਸਿਓ ਆਪਣਾ, ਔਰ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤਾਂ ਕਿ ਹਰ ਇੱਕ ਸਿੱਖ ਫੈਮਿਲੀ ਤੱਕ ਇਹ ਵੀਡੀਓ ਪਹੁੰਚ ਸਕੇ। ਔਰ ਨਵੀਂ ਨਵੀਂ ਅਪਡੇਟ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.